ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ, ਇਸ ਟਾਈਮ ਮੈਂ ਵਲੌਗ ਸਟਾਰਟ ਕਰ ਰਹੀ ਹਾਂ 3 ਵਜੇ, ਦੁਪਹਿਰ ਦੇ 3 ਵਜੇ ਹੋਏ ਨੇ। ਲੰਚ ਮੈਂ ਆਪਣਾ ਕਰ ਲਿਆ ਤੇ ਬਾਹਰ ਮੌਸਮ ਪਹਿਲਾਂ ਤਾਂ ਧੁੱਪ ਸੀ, ਫਿਰ ਬੱਦਲਵਾਈ ਸੀ, ਫਿਰ ਵਿੱਚ ਕਣੀਆਂ ਵੀ ਆਈਆਂ। ਮੈਂ ਫਟਾਫਟ ਆਪਣੀ ਬੈੱਡ ਸ਼ੀਟਸ ਚੱਕੀਆਂ ਬਾਹਰੋਂ, ਬੈੱਡ ਸ਼ੀਟਸ ਕੱਲੀਆਂ ਵਾਸ਼ ਕੀਤੀਆਂ ਸੀ। ਠੰਡ ਆ ਜਾਣੀ ਕਿ ਬਾਹਰ ਠੰਡ ਹੋ ਗਈ, ਹੁਣ ਮੈਨੂੰ ਵੀ ਠੰਡ ਲੱਗ ਰਹੀ ਆ। ਮੈਂ ਉੱਪਰੋਂ ਉਤਾਰ ਕੇ ਮੈਂ ਚੇਂਜ ਕਰਦੀ, ਮੈਨੂੰ ਠੰਡ ਲੱਗ ਰਹੀ, ਢੂਈ ਮੇਰੀ ਠੰਡੀ ਹੋਈ ਪਈ ਹੈ। ਤਾਂ ਮਟਰ ਜੇ ਕੱਢ ਲਾਂ ਮੈਂ ਕਿਹਾ, ਫਿਰ ਥੋੜ੍ਹੀ ਮੋਟੀ ਜੈਕਟ ਪਾਉਣੀ, ਠੰਡ ਲੱਗੀ ਜਾਂਦੀ ਆ। ਇੱਦਾਂ ਕਈ ਵਾਰ ਅਚਾਨਕ ਮੌਸਮ ਚੇਂਜ ਹੋ ਜਾਂਦਾ। ਸੁਬਾਹ ਠੀਕ ਸੀ, ਧੁੱਪ ਨਿਕਲ ਆਈ ਸੀ, ਨਿੱਘਾ ਜਿਹਾ ਦਿਨ ਹੋ ਗਿਆ ਸੀ ਇੱਕ ਵਾਰੀ ਤਾਂ, ਪਰ ਬੱਦਲ ਹੈਗਾ ਸੀਗਾ, ਨਹੀਂ ਤੇਜ਼ ਧੁੱਪ ਨਹੀਂ ਸੀ, ਧੁੱਪ ਸੀ। ਚਲੋ ਮਟਰ ਕੱਢ ਲਏ, ਤਾਂ ਮਟਰ ਠੰਡੇ ਨੇ ਫਰਿੱਜ ਵਾਲੇ, ਮੈਨੂੰ ਠੰਡ ਚੜ੍ਹੀ ਜਾਂਦੀ ਆ। ਸ਼ਾਮ ਨੂੰ ਬਣਾਉਂਗੀ ਆਲੂ ਮਟਰ। ਗਾਜਰਾਂ ਪਈਆਂ, ਆਲੂ ਮਟਰ ਪਏ ਨੇ, ਜਾਂ ਫਿਰ ਕੜ੍ਹੀ ਦੀ ਆਪਸ਼ਨ ਹੈ। ਦਵਿੰਦਰ ਕਹਿੰਦੇ ਐਂ ਕਰੋ ਵੀ ਉਹ ਕਰ ਲਓ ਕੜ੍ਹੀ, ਇੱਕ ਦੋ ਦਿਨ ਠਹਿਰ ਕੇ ਬਣਾਏ, ਨਾਲ ਚਾਵਲ ਖਾਵਾਂਗੇ। ਤੇ ਚਾਵਲ ਹੁਣ ਕੱਲ੍ਹ ਖਾ ਲਏ ਦਵਿੰਦਰ ਨੇ, ਅੱਜ ਵੀ ਖਾ ਲਏ, ਤੇ ਕਹਿੰਦੇ ਹੁਣ ਮੈਂ ਚਾਵਲ ਨਹੀਂ ਐਡੀ ਛੇਤੀ ਖਾਊਂ, ਕੜ੍ਹੀ ਨਾਲ ਚਾਵਲ ਖਾਵਾਂਗੇ, ਆਲੂ ਮਟਰ ਕਰ ਲਓ। ਫਿਰ ਮਟਰ ਮੈਂ ਕੁਛ ਤਾਂ ਮੇਰੇ ਕੋਲ ਪਏ ਸੀ ਕੱਢੇ, ਮੈਂ ਕਿਹਾ ਚਲ ਕੁਛ ਹੋਰ ਕੱਢ ਲੈਂਦੀ ਹਾਂ। ਆਲੂ ਮਟਰ ਕੱਢ ਰਹੀ ਹਾਂ। ਮਟਰ ਕੱਢ ਕੇ ਫਿਰ ਮੈਂ ਕਰਦੀ ਹਾਂ ਚਾਹ। ਚਾਹ ਕਰਕੇ ਦੁਪਹਿਰ ਵਾਲੇ ਭਾਂਡੇ ਵੀ ਮੇਰੇ ਮਾਂਜਣ ਵਾਲੇ ਪਏ ਨੇ, ਉਹ ਵੀ ਮੈਂ ਸਾਫ਼ ਕੀਤੇ, ਉਹ ਵੀ ਕਰੂੰਗੀ। ਫਿਰ ਇੰਨੇ ਸ਼ਾਮ ਦੀ ਖਾਣੇ ਪੀਣੇ ਦੀ ਤਿਆਰੀ ਹੋ ਜੂਗੀ। ਜੇ ਧੁੱਪ ਨਿਕਲੀ ਹੁੰਦੀ ਨਾ ਵਧੀਆ, ਫਿਰ ਮੈਂ ਆਪਣੇ ਉਹ ਧੋ ਲੈਂਦੀ ਬਾਥਰੂਮ ਵਾਲੇ ਫੱਟੀਆਂ ਵਗੈਰਾ, ਬਾਲਟੀ, ਫੁੱਟਮੈਟ, ਪਰ ਧੁੱਪ ਹੈ ਨਹੀਂ ਬਾਹਰ, ਠੰਡ ਆ। ਮੈਂ ਚਲ ਫਿਰ ਇੱਕ ਅੱਧਾ ਦਿਨ ਹੋਰ ਠਹਿਰ ਜਾਂਦੇ ਹਾਂ। ਬਸ ਆਹੀ ਨਿੱਕੇ ਮੋਟੇ ਜਿਹੇ ਕੰਮ ਹੁੰਦੇ ਨੇ ਆਪਣੇ, ਚੱਲੀ ਜਾਂਦੇ ਨੇ, ਹੈ ਨਾ। ਸੋਚੀ ਜਾਂਦੇ ਆਹ ਕਰ ਲਿਆ, ਹੁਣ ਚੱਲ ਆਹ ਨਾ ਕਰ ਲਈਏ, ਆਹ ਹੋਈ ਹੋ ਗਿਆ, ਆਹ ਨਾ ਕਰ ਲਈਏ, ਚੱਲੀ ਜਾਂਦੇ ਆ। ਚਲੋ ਜੀ ਮਟਰ ਕੱਢ ਲਈਏ। ਫਰਿੱਜ ਵਿੱਚ ਰੱਖਤੇ ਸੀ ਮੈਂ ਮਟਰ। ਦਵਿੰਦਰ ਪਤਾ ਨਹੀਂ ਮੈਨੂੰ ਨਾ 2 ਕਿੱਲੋ ਵਾਂਗੂ, ਪਤਾ ਨਹੀਂ 1.5 ਕਿੱਲੋ ਵਾਂਗੂ ਇਕੱਠੇ ਲਿਆਏ ਸੀ। ਕੁਛ ਤਾਂ ਮੈਂ ਕੱਢ ਲਏ ਸੀ ਪਹਿਲਾਂ, ਕੁਛ ਮੈਂ ਫਰਿੱਜ ਵਿੱਚ ਰੱਖਤੇ। ਫਰਿੱਜ ਵਿੱਚ ਰੱਖ ਕੇ ਨਾ ਗਿੱਲੇ ਗਿੱਲੇ ਹੋ ਗਿਆ, ਦੇਖੋ ਗਿੱਲੇ ਹੋ ਕੇ ਥੋੜ੍ਹਾ ਬਰਾਊਨ ਜਿਹਾ ਕਲਰ ਹੈ ਤਾਂ ਚੇਂਜ ਹੋਣ ਲੱਗ ਜਾਂਦੇ ਨੇ। ਆਹ ਕੁਛ ਤਾਂ ਗਲੇ ਪਏ ਨੇ, ਆਹ ਦੇਖੋ। ਤਾਂ ਮੈਂ ਫਰਿੱਜ ਵਿੱਚ ਰੱਖਦੀ ਨਹੀਂ ਹੁੰਦੀ, ਪਰ ਉਦੋਂ ਕੱਢ ਲਏ ਸੀ, ਪਰ ਫਿਰ ਵੀ ਇੰਨੇ ਜ਼ਿਆਦਾ ਸੀ ਇਕੱਠੇ। ਆ ਦੇਖੋ ਗਲੇ ਪਏ ਨੇ, ਤਾਂ ਇਹ ਕਰਨੇ ਪੈਣਗੇ। ਵਧੀਆ ਵਧੀਆ ਮੈਂ ਕੱਢ ਰਹੀ ਹਾਂ, ਜਿਹੜੇ ਖਰਾਬ ਨੇ ਉਹ ਤਾਂ ਮੈਂ ਸਿੱਟੀ ਜਾਂਦੀ ਹਾਂ। ਸਬਜ਼ੀਆਂ ਦੀ ਉਦੋਂ ਟੈਨਸ਼ਨ, ਸਵੇਰੇ ਕੀ ਬਣਾਈਏ, ਸ਼ਾਮ ਨੂੰ ਕੀ ਬਣਾਈਏ। ਗਾਜਰਾਂ, ਗੋਭੀ, ਮਟਰ ਖਾ ਖਾ ਜੀ ਅੱਕਿਆ ਪਿਆ, ਬਾਹਲਾ ਹੀ ਜੀ ਅੱਕਿਆ ਪਿਆ। ਐਂ ਲੱਗਦਾ ਹੁਣ ਤਾਂ ਕੋਈ ਨਵੀਂ ਜਿਹੀ ਕੋਈ ਸਬਜ਼ੀ ਹੋਵੇ। ਜਿਹੜੇ ਖਰਾਬ ਨੇ ਉਹ ਤਾਂ ਮੈਂ ਕੱਢਦੀ ਨਹੀਂ।
ਹੁਣ ਮੈਂ ਨਾ ਫਰਿੱਜ ਵਿੱਚ ਉਹ ਕੱਢਿਆ ਜਿਹੜਾ ਮੈਂ ਮੱਖਣ ਗਰਮ ਕਰਕੇ, ਇੱਕ ਵਾਰੀ ਗਰਮ ਕਰਕੇ ਫਰਿੱਜ ਵਿੱਚ ਰੱਖਤਾ ਸੀਗਾ। ਅਤੇ ਉਹ ਅਗਲਾ ਪ੍ਰੋਸੈਸ ਮੈਂ ਤੁਹਾਨੂੰ ਦਿਖਾ ਰਹੀ, ਕਿਉਂਕਿ ਇੱਕ ਭੈਣ ਨੇ ਕਿਹਾ ਸੀ ਤੁਸੀਂ ਘਿਓ ਕਿਵੇਂ ਬਣਾਉਣਾ ਦੱਸਿਓ। ਅਤੇ ਉਹ ਫਰਿੱਜ ਵਿੱਚ ਆਪਾਂ ਰੱਖਤਾ ਘਿਓ, ਦੇਖੋ ਜੰਮ ਗਿਆ। ਉੱਪਰ ਖਲੇਪੜ ਜਿਹਾ ਪੱਟਤਾ ਆਪਾਂ, ਇੱਕ ਪੀਸ ਥੋੜ੍ਹਾ ਜਿਹਾ ਵਿੱਚੋਂ ਕੱਢ ਦਾਂਗੇ ਘਿਓ ਦਾ, ਨੀਚੋਂ ਲੱਸੀ ਅਤੇ ਪਾਣੀ ਨਿਕਲ ਆਉਂਦਾ ਹੁੰਦਾ, ਨੀਚੋਂ ਨਿਕਲਿਆ ਲੱਸੀ ਪਾਣੀ ਤੋਂ ਉਹ ਕੱਢ ਦਾਂਗੇ। ਮੈਂ ਇੱਦਾਂ ਪੋਣੀ 'ਚ ਕੱਢਦਾ ਹੁਣ ਤਾਂ ਕਿ ਕੋਈ ਵੀ ਘਿਓ ਦੀ ਡਲੀ ਨੀਚੇ ਨਾ ਜਾਵੇ। ਅਤੇ ਨੀਚੇ ਮੈਂ ਭਾਂਡਾ ਰੱਖ ਲੈਂਦੀ ਹਾਂ ਕੋਈ, ਉੱਪਰ ਪੋਣੀ ਰੱਖ ਲੈਂਦੀ ਹਾਂ। ਫਿਰ ਜਿਹੜਾ ਘਿਓ ਹੁੰਦਾ ਪੋਣੀ 'ਚ ਹੀ ਰਹਿ ਜਾਂਦਾ, ਨੀਚੇ ਲੱਸੀ 'ਚ ਨਹੀਂ ਜਾਂਦਾ ਹੈਗਾ। ਅਤੇ ਉਹਨੂੰ ਪੋਣੀ 'ਚ ਜਿਹੜੇ ਆਪਣੇ ਕੋਲ ਘਿਓ ਆ ਗਿਆ, ਉਹਨੂੰ ਥੋੜ੍ਹਾ ਜਿਹਾ ਦਾਬ ਦੇ ਲਾਂਗੇ, ਦੱਬ ਕੇ ਚਮਚੇ ਨਾਲ ਵਿੱਚੋਂ ਲੱਸੀ ਪਾਣੀ ਆ ਉਹ ਵੀ ਕੱਢ ਦਾਂਗੇ, ਫਿਰ ਘਿਓ ਆਪਣਾ ਜਲਦੀ ਬਣ ਜਾਂਦਾ। ਅਤੇ ਇਸ ਤਰ੍ਹਾਂ ਵਿੱਚੋਂ ਪਾਣੀ ਕੱਢ ਕੇ, ਲੱਸੀ ਕੱਢ ਕੇ ਅਤੇ ਇਹਨੂੰ ਗੈਸ 'ਤੇ ਰੱਖ ਦਾਂਗੇ ਗਰਮ ਹੋਣ ਲਈ। ਸੇਮ ਤਰੀਕੇ ਨਾਲ ਹੀ ਮੈਂ ਦੂਜੇ ਭਾਂਡੇ ਵਿੱਚ ਇੱਕ ਵਾਰ ਘਿਓ ਜਿਹਾ ਪੱਟ ਕੇ ਨਾ ਉੱਪਰੋਂ ਕਲੇਪੜ ਜਿਹਾ, ਅਤੇ ਜਿਹੜਾ ਨੀਚੇ ਪਾਣੀ ਹੁੰਦਾ ਐਕਸਟਰਾ ਜਾਂ ਲੱਸੀ ਹੁੰਦੀ ਆ, ਉਹ ਕੱਢ ਦਾਂਗੇ। ਕੱਢ ਕੇ ਫਿਰ ਬਸ ਉਹ ਗੈਸ 'ਤੇ ਰੱਖ ਦਾਂਗੇ। ਇਹੀ ਹੁੰਦਾ, ਜੇ ਆਪਾਂ ਲੱਸੀ ਇੱਦਾਂ ਹੀ ਰੱਖ ਦਾਂਗੇ ਲੱਸੀ ਸੁਦੇ ਪਾਣੀ ਸੁਦੇ, ਫਿਰ ਉਹ ਘਿਓ ਨਹੀਂ ਜਲਦੀ ਬਣ 'ਚ ਆਉਂਦਾ ਹੈਗਾ, ਫਿਰ ਉਹ ਲੱਸੀ ਘਿਓ ਮੱਚੂ ਪਹਿਲਾਂ, ਫਿਰ ਘਿਓ ਬਣੂਗਾ। ਬਸ ਇਹੀ ਮੇਰਾ ਤਰੀਕਾ ਹੁੰਦਾ। ਹੁਣ ਆਪਾਂ ਰੱਖ ਦਾਂਗੇ ਗੈਸ 'ਤੇ, ਤਾਂ ਕਰਕੇ ਦੂਜੀ ਵਾਰ ਇਹ ਗਰਮ ਕਰਨਾ ਪੈਂਦਾ, ਦੋ ਵਾਰ ਗਰਮ ਕਰਕੇ ਫਿਰ ਘਿਓ ਬਣਦਾ। ਬਣ ਇੱਕ ਵਾਰ 'ਚ ਵੀ ਜਾਊਗਾ, ਪਰ ਉਹ ਟਾਈਮ ਬਹੁਤ ਜ਼ਿਆਦਾ ਲੱਗਦਾ। ਮੈਂ ਇਸੇ ਤਰੀਕੇ ਨਾਲ ਬਣਾਉਣੀ ਹੁੰਦੀ ਹਾਂ। ਦੇਖੋ ਲੱਸੀ ਸੀ, ਪਾਣੀ ਸੀ ਅਤੇ ਅਲੱਗ ਆ ਗਿਆ, ਨਹੀਂ ਕੱਢਤਾ ਆਪਾਂ ਇਹਦੇ ਵਿੱਚੋਂ। ਹੁਣ ਘਿਓ ਜਲਦੀ ਬਣ ਜੂ ਅਤੇ ਇਹਨੂੰ ਰੱਖ ਦੇਣਾ ਆਪਾਂ ਗੈਸ 'ਤੇ ਬਣਨਾ ਵਾ। ਨਾਲ ਨਾਲ ਮੈਂ ਸਬਜ਼ੀ ਬਣਾਉਂਗੀ ਅਤੇ ਨਾਲ ਨਾਲ ਘਿਓ ਗਰਮ ਹੋਈ ਚੱਲੂ। ਹੁਣ ਮੈਂ ਕਿਚਨ 'ਚ ਹੀ ਹਾਂ ਔਰ ਘਿਓ ਮੈਂ ਉਦੋਂ ਗਰਮ ਰੱਖਦੀ ਹੁੰਦੀ ਹਾਂ ਜਦੋਂ ਮੈਂ ਕਿਚਨ 'ਚ ਹੋਵਾਂ, ਮੇਰਾ ਕੰਮ ਕਿਚਨ 'ਚ ਹੋਵੇ, ਤਾਂ ਕਿ ਰੱਖ ਕੇ ਆਪਾਂ ਗੈਸ 'ਤੇ ਭੁੱਲੀਏ ਨਾ। ਕਈ ਵਾਰ ਆਪਾਂ ਰੱਖ ਦਿੰਦੇ ਹਾਂ ਪਰ ਆਪਾਂ ਨੂੰ ਕਿਚਨ 'ਚ ਕੰਮ ਨਹੀਂ ਹੁੰਦਾ, ਆਪਾਂ ਕਿਤੇ ਹੋਰ ਕੰਮ ਕਰਦੇ ਤੁਰੇ ਫਿਰਦੇ ਹੁੰਦੇ ਤਾਂ ਆਪਾਂ ਭੁੱਲ ਵੀ ਜਾਂਦੇ ਹਾਂ ਅਤੇ ਕੜ ਕੜ ਮੱਚ ਵੀ ਜਾਂਦਾ ਕਈ ਵਾਰ, ਅਤੇ ਕਈ ਵਾਰ ਉਬਲ ਕੇ ਬਾਹਰ ਵੀ ਆ ਜਾਂਦਾ, ਘਿਓ ਵੀ ਖਰਾਬ ਹੁੰਦਾ, ਆਪਣਾ ਗੈਸ ਵੀ ਗੰਦਾ ਹੁੰਦਾ, ਕੰਮ ਵੱਧਦਾ। ਇਸ ਕਰਕੇ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਵੀ ਘਿਓ ਅਤੇ ਮੱਖਣ ਮੈਂ ਉਦੋਂ ਗਰਮ ਰੱਖਾਂ ਗੈਸ 'ਤੇ, ਜਦੋਂ ਮੈਂ ਕਿਚਨ 'ਚ ਹੋਵਾਂ, ਮੈਂ ਕੰਮ ਕਰਦੀ ਹੋਵਾਂ, ਮੇਰੀ ਨਿਗਾਹ ਰਹੇ ਉਸ ਚੀਜ਼ 'ਤੇ। ਅਤੇ ਇਸ ਤਰ੍ਹਾਂ ਕੁਛ ਮੇਰਾ ਇਹ ਰੂਟੀਨ ਹੁੰਦਾ ਘਿਓ ਦਾ, ਮੈਂ ਕਿਚਨ 'ਚ ਕੰਮ ਕਰਨ ਵੇਲੇ ਹੀ ਗਰਮ ਇਹਨੂੰ ਰੱਖਦੀ ਹੁੰਦੀ ਹਾਂ। ਅਤੇ ਨਾਲ ਨਾਲ ਇੱਧਰ ਬਣ ਰਹੀ ਹੈ ਸਬਜ਼ੀ, ਘਿਓ ਬਣ ਚੁੱਕਿਆ ਸੀ, ਗੈਸ ਮੈਂ ਕਰਤਾ ਬੰਦ। ਸਬਜ਼ੀ ਬਣ ਰਹੀ ਹੈ, ਆਲੂ ਮਟਰ ਬਣਾ ਰਹੀ ਹਾਂ। ਅਤੇ ਸਬਜ਼ੀ ਨੂੰ ਤੜਕਾ ਲਾ ਕੇ ਬਣਾ ਕੇ ਫਿਰ ਮੈਂ ਘਿਓ ਆ ਜਿਹੜਾ ਪੁਣ ਦੂੰਗੀ ਥੋੜ੍ਹਾ ਜਿਹਾ, ਚਲੋ ਹਲਕਾ ਜਿਹਾ ਕੁਛ ਠੰਡਾ ਹੋ ਜੂ, ਟੈਂਪਰੇਚਰ ਠੀਕ ਹੋ ਜੂ ਉਹਦਾ। ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਕਿਸ ਤਰ੍ਹਾਂ ਦਾ ਇਹ ਬਣਿਆ। ਆਹ ਦੇਖੋ, ਬਸ ਜਦੋਂ ਤੱਕ ਇਸ ਤਰ੍ਹਾਂ ਇਹ ਟਰਾਂਸਪੇਰੈਂਟ ਨਹੀਂ ਹੁੰਦਾ ਬਿਲਕੁਲ ਵੀ, ਬਿਲਕੁਲ ਸਾਫ਼ ਦੇਖੋ ਪਾਣੀ ਵਾਂਗੂ ਸ਼ੁੱਧ ਜਿਹਾ ਹੋ ਜਾਂਦਾ ਇਹ ਕਲੀਅਰ ਬਿਲਕੁਲ, ਅਤੇ ਉਦੋਂ ਘਿਓ ਆਪਣਾ ਬਣ ਜਾਂਦਾ। ਹੁਣ ਨਾ ਇਹ ਕੱਚਾ ਨਾ ਇਹ ਆਪਣਾ ਘਿਓ ਮੱਚਿਆ, ਬਿਲਕੁਲ ਠੀਕ ਹੈ। ਫਿਰ ਇਹ ਖਰਾਬ ਨਹੀਂ ਹੁੰਦਾ ਘਿਓ। ਅਸੀਂ ਫਰਿੱਜ ਵਿੱਚ ਨਹੀਂ ਰੱਖਿਆ ਕਦੇ। ਕਈ ਭੈਣਾਂ ਇਹ ਵੀ ਪੁੱਛਦੇ ਵੀ ਤੁਸੀਂ ਫਰਿੱਜ ਵਿੱਚ ਰੱਖਦੇ ਹੋ? ਨਹੀਂ, ਮੈਂ ਕਦੇ ਘਿਓ ਫਰਿੱਜ 'ਚ ਰੱਖਿਆ ਹੀ ਨਹੀਂ ਗਾ ਕਦੇ ਵੀ। 3-3 ਮਹੀਨੇ, 4-4 ਮਹੀਨੇ ਸਾਡਾ ਘਿਓ ਫਰਿੱਜ ਤੋਂ ਬਾਹਰ ਹੀ ਰਹਿੰਦਾ ਅਤੇ ਬਿਲਕੁਲ ਵੀ ਅੱਜ ਤੱਕ ਕਦੇ ਖਰਾਬ ਨਹੀਂ ਹੋਇਆ। ਅਤੇ ਹੁਣ ਘਿਓ ਨੂੰ ਪੁਣ ਲਾਂਗੇ। ਬਸ ਥੋੜ੍ਹਾ ਆਪਾਂ ਇਹ ਧਿਆਨ ਰੱਖਣਾ ਹੁੰਦਾ, ਜਿਵੇਂ ਘਿਓ ਨੂੰ ਹੁਣ ਆਪਾਂ ਪੁਣ ਰਹੇ ਹਾਂ, ਜਿਹੜੀ ਪੂਣੀ ਆ ਪਾਣੀ ਨਾ ਲੱਗਿਆ ਹੋਵੇ। ਜਿਹੜੇ ਭਾਂਡੇ ਵਿੱਚ ਆਪਾਂ ਕੰਟੇਨਰ ਵਿੱਚ ਘਿਓ ਨੂੰ ਪੁਣਾਂਗੇ, ਉਹ ਆਪਣਾ ਭਾਂਡਾ ਸਾਫ਼ ਹੋਵੇ, ਪਾਣੀ ਨਾ ਲੱਗਿਆ ਹੋਵੇ ਬਿਲਕੁਲ ਵੀ ਕਿਸੇ ਤਰ੍ਹਾਂ ਦੇ, ਸਾਫ਼ ਹੋਵੇ, ਯਾਨੀ ਕਿ ਗੰਦਾ ਨਾ ਹੋਵੇ ਕਿਸੇ ਤਰ੍ਹਾਂ ਦਾ ਵੀ, ਅਤੇ ਫਿਰ ਘਿਓ ਬਿਲਕੁਲ ਨਹੀਂ ਖਰਾਬ ਹੁੰਦਾ। ਘਿਓ ਅੱਛੀ ਤਰ੍ਹਾਂ ਪੱਕਿਆ ਹੋਵੇ ਤਾਂ ਨਹੀਂ ਖਰਾਬ ਹੁੰਦਾ, ਜੇ ਆਪਣਾ ਘਿਓ ਕੱਚਾ ਰਹਿ ਜਾਊ ਫਿਰ ਖਰਾਬ ਹੋ ਜਾਂਦਾ ਹੁੰਦਾ। ਜਾਂ ਫਿਰ ਜਦੋਂ ਆਪਾਂ ਘਿਓ ਨੂੰ ਪੁਣ ਕੇ ਰੱਖ ਦਿਆਂਗੇ, ਘਿਓ ਗਰਮ ਹੁੰਦਾ, ਉੱਤੋਂ ਆਪਾਂ ਢੱਕਣ ਬੰਦ ਕਰ ਦਿੰਦੇ ਹਾਂ, ਫਿਰ ਖਰਾਬ ਹੁੰਦਾ, ਕਿਉਂਕਿ ਢੱਕਣ 'ਤੇ ਜਿਹੜੀ ਸਟੀਮ ਲੱਗਦੀ ਉਹ ਪਾਣੀ ਦੇ ਡਰੋਪਸ ਨਾਲ ਫੇਰ ਵਿੱਚ ਗਿਰ ਜਾਂਦਾ, ਉਦੋਂ ਖਰਾਬ ਹੁੰਦਾ ਘਿਓ। ਅਦਰਵਾਈਜ਼ ਤੁਸੀਂ ਪੂਰਾ ਧਿਆਨ ਰੱਖੋਗੇ ਤਾਂ ਘਿਓ ਤੁਹਾਡਾ ਚਾਹੇ ਤੁਸੀਂ 6 ਮਹੀਨੇ ਰੱਖੀ ਚੱਲੋ, ਟੇਸਟ ਥੋੜ੍ਹਾ ਬਦਲ ਜਾਂਦਾ ਪੁਰਾਣਾ ਹੋ ਕੇ ਘਿਓ ਦਾ, ਪਰ ਘਿਓ ਖਰਾਬ ਨਹੀਂ ਕਦੇ ਵੀ ਹੁੰਦਾ ਹੈਗਾ।
ਅਤੇ ਇੱਧਰ ਹੁਣ ਮੈਂ ਰੱਖ ਰਹੀ ਸੀ ਗਾਜਰਾਂ, ਮੈਂ ਕਿਹਾ ਫਰਿੱਜ ਵਿੱਚ ਰੱਖਦਾ। ਅੱਜ ਸਵੇਰੇ ਬਾੜੀ 'ਚੋਂ ਪਟਾਈਆਂ ਸੀ ਗਾਜਰਾਂ, ਬੜੀਆਂ ਸੋਹਣੀਆਂ ਨੇ ਲਾਲ ਲਾਲ। ਕੱਟਣ ਦਾ ਅੱਜ ਮੇਰਾ ਟਾਈਮ ਨਹੀਂ ਲੱਗਿਆ, ਮੈਂ ਚਲੋ ਇਹਨੂੰ ਇੱਕ ਫਰਿੱਜ ਵਿੱਚ ਰੱਖਦਾ, ਦੋ ਤਿੰਨ ਮੈਂ ਸੈਲਡ ਲਈ ਬਾਹਰ ਰੱਖ ਲਈਆਂ। ਅਤੇ ਹੁਣ ਸ਼ਾਮ ਦਾ ਟਾਈਮ ਈਵਨਿੰਗ ਦਾ, ਮੈਂ ਆਪਣੀ ਵੋਕ ਕਰ ਹਟੀ ਸੀ। ਵੋਕ ਕਰਨ ਤੋਂ ਬਾਅਦ ਮੈਂ ਸੋਚਿਆ ਸੀ ਵੀ ਚਲੋ ਪਲਾਂਟਸ ਨੂੰ ਨਾ ਫਰਟੀਲਾਈਜ਼ਰ ਪਾਉਣਾ ਸੀ ਇਹਦੇ ਵਿੱਚ, ਮੈਂ ਉਸ ਵਰਮੀ ਕੰਪੋਸਟ ਪਾਉਣੀ ਸੀ ਇਹਦੇ ਵਿੱਚ। ਗੁੱਡ ਮੈਂ ਇਹਨਾਂ ਵਿੱਚ ਪਾ ਚੁੱਕੀ ਸੀ, ਅੱਧੀ ਗੁੱਡ ਮੈਂ ਕੱਲ੍ਹ ਪਾਈ ਸੀ, ਅੱਧੀ ਇੱਕ ਦਿਨ ਪਹਿਲਾਂ ਪਾਈ ਸੀ, ਅੱਧੇ ਪਲਾਂਟਸ ਵਿੱਚ ਤਾਂ ਥੋੜ੍ਹਾ ਥੋੜ੍ਹਾ ਕਰਕੇ ਮੈਂ ਗੁੱਡ ਸਾਰਿਆਂ 'ਚ ਪਾਤੀ ਸੀ। ਪਰ ਵਰਮੀ ਕੰਪੋਸਟ ਪਾਉਣ ਦਾ ਮੇਰਾ ਟਾਈਮ ਨਹੀਂ ਲੱਗਿਆ ਸੀਗਾ। ਫਿਰ ਮੈਂ ਕਿਹਾ ਚਲੋ ਅੱਜ ਇਹ ਵੀ ਕੰਮ ਖਤਮ ਕਰੀ ਚੱਲਾਂ, ਫਿਰ ਹੀ ਅੰਦਰ ਜਾਊਂਗੀ। ਅੰਦਰ ਚੱਲ ਜੂੰਗੀ ਤਾਂ ਮੈਂ ਅੰਦਰਲੇ ਕੰਮਾਂ 'ਤੇ ਲੱਗ ਜੂ, ਹੈ ਨਾ, ਕੰਮ ਤਾਂ ਕਿਸੇ ਵੇਲੇ ਵੀ ਨਹੀਂ ਮੁੱਕਦੇ। ਵੀ ਹੁਣ ਗੁੱਡ ਪਾਈ ਹੋਈ ਇਹਨਾਂ ਵਿੱਚ, ਫਿਰ ਮੈਂ ਉੱਪਰੋਂ ਪਾਣੀ ਦੇ ਦੂੰਗੀ, ਵਰਮੀ ਕੰਪੋਸਟ ਪਾਵਾਂ। ਇਹ ਮੇਰਾ ਹੀ ਕੰਮ ਆ, ਮੇਰੀ ਹੀ ਡਿਊਟੀ ਹੁੰਦੀ ਹੈ, ਪਲਾਂਟਸ ਮੈਂ ਹੀ ਰੱਖੇ ਨੇ, ਮੈਨੂੰ ਹੀ ਸ਼ੌਂਕ ਆ। ਸੋ ਫਿਰ ਮੈਨੂੰ ਆਏਂ ਨਹੀਂ ਹੁੰਦਾ ਵੀ ਉਹ ਨਹੀਂ ਕੰਮ ਕਰਦਾ, ਉਹਨੇ ਨਹੀਂ ਐਂ ਕੀਤਾ, ਨਹੀਂ, ਆਪਣਾ ਆਪਾਂ ਮਨ ਸਮਝਾਇਆ ਹੋਇਆ ਵੀ ਇਹ ਮੇਰੇ ਸ਼ੌਂਕ ਆ, ਮੈਂ ਪਲਾਂਟਸ ਰੱਖੇ ਨੇ ਅਤੇ ਮੈਨੂੰ ਹੀ ਕਰਨਾ ਪਊਗਾ। ਵਿੱਚ ਥੋੜ੍ਹਾ ਥੋੜ੍ਹਾ ਟਾਈਮ ਫਿਰ ਆਪਦੇ ਸ਼ੌਂਕ ਵਾਸਤੇ ਵੀ ਆਪਾਂ ਨੂੰ ਕੱਢਣਾ ਪੈਂਦਾ, ਜਿਹੜੇ ਕੰਮ ਦਾ ਆਪਾਂ ਨੂੰ ਸ਼ੌਂਕ ਹੋਵੇ। ਇਹਨਾਂ ਸਾਰੇ ਪਲਾਂਟਸ 'ਚ ਮੈਂ ਪਾ ਰਹੀ ਵਰਮੀ ਕੰਪੋਸਟ। ਅੱਛਾ ਲੱਗਦਾ ਮੈਨੂੰ ਇਹਨਾਂ ਦੀ ਕੇਅਰ ਕਰਨਾ। ਹੁਣ ਜਿਵੇਂ ਸਨੇਕ ਪਲਾਂਟਸ ਨੇ, ਬੇਬੀ ਪਲਾਂਟਸ ਹੋਰ ਕੱਢ ਲਈਏ ਅਤੇ ਥੋੜ੍ਹੇ ਜਿਹੇ ਹੋਰ ਵੱਡੇ ਹੋਏ, ਫਿਰ ਉਹਨਾਂ ਨੂੰ ਕੱਢ ਕੇ ਨਵੇਂ ਗਮਲਿਆਂ 'ਚ ਲਾਵਾਂਗੇ। ਇਸ ਤਰ੍ਹਾਂ ਮੈਨੂੰ ਵਧੀਆ ਲੱਗਦਾ, ਖੁਸ਼ੀ ਹੁੰਦੀ ਹੈ ਜਦੋਂ ਪਲਾਂਟਸ 'ਚ ਵਾਧਾ ਹੁੰਦਾ। ਕਈ ਪਲਾਂਟਸ ਐਤਕੀ ਗਰਮੀਆਂ ਵਿੱਚ ਮੱਚ ਵੀ ਗਏ, ਬਹੁਤ ਪਲਾਂਟਸ ਮੱਚੇ ਨੇ ਇਸ ਵਾਰ ਗਰਮੀ ਵਿੱਚ। ਅਤੇ ਉੱਪਰੋਂ ਪਾ ਦਿੰਦੇ ਪਾਣੀ। ਅਤੇ ਫਿਰ ਜਿਹੜੇ ਅੱਗੇ ਫਰੰਟ 'ਤੇ ਪਲਾਂਟਸ ਪਏ ਸੀ, ਇਹਨਾਂ 'ਚ ਵੀ ਮੈਂ ਗੁੱਡ ਪਾ ਚੁੱਕੀ ਸੀ ਇੱਕ ਦਿਨ ਪਹਿਲਾਂ, ਇਹਨਾਂ ਵਿੱਚ ਵੀ ਵਰਮੀ ਕੰਪੋਸਟ ਪਾਉਣੀ ਸੀਗੀ। ਊਂ ਤਾਂ ਮੈਨੂੰ ਐਂ ਲੱਗਦਾ ਸੀ ਵੀ ਠੰਡ ਹੈ, ਵੀ ਵਰਮੀ ਕੰਪੋਸਟ ਨਾ ਪਾਵਾਂ, ਪਰ ਮੈਂ ਕਿਹਾ ਚਲੋ ਦਿਨੇ ਧੁੱਪ ਨਿਕਲਦੀ ਹੈ, ਠੀਕ ਹੈ, ਥੋੜ੍ਹੀ ਥੋੜ੍ਹੀ ਪਾ ਦਿੰਦੀ ਹਾਂ, ਬਹੁਤ ਜ਼ਿਆਦਾ ਵੀ ਨਹੀਂ ਮੈਂ ਪਾਈ, ਥੋੜ੍ਹੀ ਥੋੜ੍ਹੀ ਪਾ ਦਿੰਦੀ ਹਾਂ। ਮੈਨੂੰ ਬਹੁਤ ਬਹੁਤ ਸ਼ੌਂਕ ਆ ਪਲਾਂਟਸ ਦਾ, ਪਰ ਸਾਡੇ ਐਕਚੁਅਲੀ ਘਰ ਦਾ ਆਲਾ ਦੁਆਲਾ ਇਹੋ ਜਿਹਾ ਵੀ ਪਲਾਂਟਸ ਰੱਖਾਂਗੇ ਤਾਂ ਰੱਖਾਂਗੇ ਕਿੱਥੇ, ਜਗ੍ਹਾ ਤਾਂ ਬਹੁਤ ਆ, ਪਰ ਉਹ ਨਾ ਧੁੱਪ ਬਹੁਤ ਜ਼ਿਆਦਾ ਆਉਂਦੀ ਹੈ। ਜਿਵੇਂ ਹੁਣ ਚੜ੍ਹਦੀ ਧੁੱਪ ਫਰੰਟ 'ਤੇ ਆ ਜਾਂਦੀ ਹੈ ਅੱਗੇ, ਬਹੁਤ ਜ਼ਿਆਦਾ ਗਰਮੀਆਂ ਨੇ, ਤਾਂ ਉਦੋਂ ਪਲਾਂਟਸ ਮੱਚਣ ਲੱਗ ਜਾਂਦੇ ਨੇਗੇ। ਸਿਰਫ ਛਾਂ ਵਾਲਾ ਏਰੀਆ ਪਿੱਛੇ ਆ, ਵਾਸ਼ਿੰਗ ਏਰੀਆ ਵਾਲਾ, ਜਿੱਥੋਂ ਹੁਣ ਮੈਂ ਪਹਿਲਾਂ ਪਲਾਂਟਸ ਨੂੰ ਵਰਮੀ ਕੰਪੋਸਟ ਪਾ ਕੇ ਆਈ, ਉੱਪਰ ਸ਼ੈੱਡ ਪਾਇਆ ਹੋਇਆ, ਤਾਂ ਹੀ ਕੁਛ ਪਲਾਂਟਸ ਅਸੀਂ ਉੱਧਰ ਰੱਖੇ ਹੋਏ ਨੇਗੇ। ਅਤੇ ਅੰਦਰ ਆ ਕੇ ਮੈਂ ਆ ਗਈ ਉੱਪਰ ਵਾਲੀ ਲੌਬੀ ਵਿੱਚ, ਇਹਦੀ ਮੈਂ ਕਰਨੀ ਸਾਫ਼ ਸਫਾਈ। ਜਾਲੇ ਲੱਗੇ ਹੋਏ ਸੀ ਨੀਚੋਂ, ਮੈਂ ਸਾਰੇ ਘਰ ਦੀ ਕਰਤੀ ਸੀ cleaning, ਬਸ ਉੱਪਰ ਵਾਲਾ ਫਲੋਰ ਰਹਿ ਗਿਆ ਸੀਗਾ। ਫਿਰ ਮੈਂ ਕਿਹਾ ਚਲੋ ਸਿਰਫ ਥੋੜ੍ਹੀ ਬਹੁਤੀ ਡਸਟਿੰਗ ਜੀ ਮੈਂ ਹੁਣ ਕਰ ਦਿੰਦੀ, ਬਾਕੀ ਮੈਂ ਕੱਲ੍ਹ ਨੂੰ ਕਰੂੰਗੀ। ਜੇ ਕੱਲ੍ਹ ਨੂੰ ਕਰੂੰਗੀ ਇੱਕ ਵਾਰੀ 'ਚ ਹੀ ਬਹੁਤ ਲੰਮਾ ਕੰਮ ਹੋ ਜਾਊਗਾ, ਜੇ ਇੱਕ ਵਾਰੀ 'ਚ ਮੈਂ ਸਾਰਾ ਕਰੂੰਗੀ। ਵੀ ਇਕੱਲੇ ਮੈਂ ਜਾਲੇ ਜਾਲੇ ਮੈਂ ਹੁਣ ਉਤਾਰ ਦਿੰਦੀ ਹਾਂ ਅਤੇ ਬਾਕੀ ਜਿਹੜੀ ਕੋਈ ਡਸਟਿੰਗ ਕਰਨੀ ਹੈ, ਕੋਈ ਬੈੱਡ ਸ਼ੀਟਸ ਬਦਲਣੀਆਂ ਨੇ, ਉਹ ਮੈਂ ਫੇਰ ਕਰ ਦੂੰਗੀ, ਕਿਉਂਕਿ ਉੱਪਰ ਵਾਸ਼ਰੂਮ ਵੀ ਆ, ਉਹਦੀ ਵੀ ਸਫਾਈ ਕਰਨੀ ਹੁੰਦੀ ਆ, ਉਹ ਵੀ ਵਾਸ਼ ਕਰੂੰਗੀ। ਅਤੇ ਇਸ ਤਰ੍ਹਾਂ ਫਿਰ ਥੋੜ੍ਹਾ ਥੋੜ੍ਹਾ ਨਾ ਬਹੁਤ ਟਾਈਮ ਲੱਗ ਜੂ ਮੈਨੂੰ ਇੱਕ ਵਾਰੀ 'ਚ ਹੀ। ਵੀ ਚਲੋ ਇਹ ਤਾਂ ਸਿਰਫ 10-15 ਮਿੰਟਾਂ ਦਾ ਹੀ ਕੰਮ ਆ, ਊਂ ਤਾਂ ਲੱਗੇ ਮੈਨੂੰ ਸਾਰੇ 15-20 ਮਿੰਟ ਹੀ ਸਾਫ਼ ਕਰਨ 'ਤੇ, ਪਰ ਇੱਕ ਵਾਰੀ 'ਚ ਜਦ ਕੰਮ ਕਰਾਂਗੇ ਬਹੁਤ ਜ਼ਿਆਦਾ ਹੋ ਜਾਂਦਾ ਫਿਰ ਉਹ। ਅਤੇ ਉਤਾਰੀ ਸੀ, ਜਾਲੇ ਕਾਫੀ ਲੱਗੇ ਪਏ ਸੀ, ਕਾਫੀ ਜਾਲੇ ਲੱਗੇ ਪਏ ਸੀ ਉੱਪਰ। ਚਲੋ ਮੈਂ ਕਿਹਾ ਸਫਾਈ ਕਰਦਾ, ਕਰਨੀ ਪੈਂਦੀ ਹੈ ਕੁਛ ਟਾਈਮ ਬਾਅਦ, ਕੁਛ ਮਹੀਨਿਆਂ ਬਾਅਦ ਤਾਂ ਆਪਾਂ ਨੂੰ।
ਪਰ ਐਂ ਆਹ ਵਾਲਾ ਡਸਟਰ ਨਾਲ ਕੰਮ ਕਰਨਾ ਬਹੁਤ ਬਹੁਤ ਸੌਖਾ ਹੋ ਗਿਆ। ਜਿਹੜਾ ਆਪਾਂ ਟੇਬਲ ਖਿੱਚਦੇ ਹਾਂ, ਕੋਈ ਘੋੜੀ ਖਿੱਚਦੇ ਹਾਂ, ਹੈ ਨਾ, ਅੱਗੇ ਰੱਖੋ ਜੀ, ਹੁਣ ਘੋੜੀ 'ਤੇ ਤੁਸੀਂ ਚੜ੍ਹੋ, ਫਿਰ ਉਤਰੋ ਜੀ, ਇੱਧਰ ਖਸਕਾਓ, ਉੱਧਰ ਖਸਕਾਓ, ਉਹ ਟਾਈਮ ਬਚ ਰਹਿੰਦਾ ਆਪਣਾ। ਅਤੇ ਬਾਕੀ ਇਹ ਐਕਸਟੈਂਡ ਵੀ ਇੰਨਾ ਹੋ ਜਾਂਦਾ, ਤੁਸੀਂ ਕਿੰਨੀ ਮਰਜ਼ੀ ਦੂਰ ਤੱਕ ਲੈ ਜਾਓ। ਦੇਖੋ ਮੈਂ ਖੜ੍ਹੀ ਕਿੱਥੇ ਹਾਂ ਔਰ ਮੈਂ ਕਿੱਥੇ ਇਹਦੇ ਨਾਲ ਸਫਾਈ ਕਰ ਰਹੀ ਹਾਂ। ਆਪਾਂ ਦੂਰ ਤੋਂ ਦੂਰ ਇਹਨੂੰ ਐਕਸਟੈਂਡ ਕਰਕੇ ਆਪਾਂ ਲੈ ਕੇ ਜਾ ਸਕਦੇ, ਸਫਾਈ ਕਰ ਸਕਦੇ ਹਾਂ। ਔਰ ਕੰਮ ਦੇਖੋ ਕਰੇ ਬਿਨਾਂ ਸਰਦਾ ਨਹੀਂ, ਕੰਮ ਕਰਨੇ ਪੈਂਦੇ ਨੇਗੇ। ਅਤੇ ਜੇ ਆਪਾਂ ਥੋੜ੍ਹੀ ਜਿਹੀ ਇਨਵੈਸਟਮੈਂਟ cleaning ਟੂਲਸ 'ਚ ਕਰੀਏ, ਥੋੜ੍ਹੇ ਜਿਹੇ ਵਧੀਆ cleaning ਟੂਲਸ ਆਪਾਂ ਕਲੈਕਟ ਕਰਨੇ ਸ਼ੁਰੂ ਕਰੀਏ ਵੀ ਜਿਨ੍ਹਾਂ ਨਾਲ ਆਪਣਾ ਕੰਮ ਈਜ਼ੀ ਹੋ ਜੇ, ਜਿਹਦੇ ਟੂਲ ਨਾਲ, ਅਤੇ ਉਦੋਂ ਵਧੀਆ ਕੀ ਚੀਜ਼ ਹੋ ਸਕਦੀ ਹੈ। ਅਤੇ ਬਹੁਤ ਹੀ ਵਧੀਆ ਨਾ ਟਾਈਮ ਵੀ ਬਹੁਤ ਸੇਵ ਹੁੰਦਾ ਅਤੇ ਸਫਾਈ ਵੀ ਬਹੁਤ ਵਧੀਆ ਹੁੰਦੀ, ਕੰਧਾਂ 'ਤੇ ਵੀ ਸਾਰੇ ਵੱਜ ਜਾਂਦਾ ਅਤੇ ਸਕਰੈਚਿਸ ਵਗੈਰਾ ਵੀ ਨਹੀਂ ਪੈਂਦੇ ਹੈਗੇ, ਈਜ਼ੀਲੀ ਕੰਧਾਂ ਛੱਤਾਂ ਸਾਫ਼ ਹੋ ਜਾਂਦੀਆਂ ਨੇ। ਅਤੇ ਮੈਂ ਥੋੜ੍ਹਾ ਜਿਹਾ ਹੁਣ ਇਹਨੂੰ ਬੈਂਡ ਕਰਕੇ ਪਰਦਿਆਂ ਵਾਲੀ ਰੋਡ ਵੀ ਸਾਫ਼ ਕਰ ਰਹੀ ਹਾਂ, ਨਹੀਂ ਅਦਰਵਾਈਜ਼ ਇਹਦੇ ਲਈ ਵੀ ਮੈਨੂੰ ਟੇਬਲ ਲਗਾਉਣਾ ਪੈਂਦਾ, ਟੇਬਲ 'ਤੇ ਚੜ੍ਹ ਕੇ ਮੈਨੂੰ ਸਾਫ਼ ਕਰਨੀ ਪੈਂਦੀ। ਅਤੇ ਇਸੇ ਡਸਟਰ ਨਾਲ ਮੈਂ ਇਹ ਕਲੀਨ ਆਹ ਕਰਦੀ ਹਾਂ, ਪਰਦਿਆਂ ਵਾਲੇ ਰੋਡਸ ਨੇ ਇਹ ਵੀ ਕਲੀਨ ਕਰਦੀ ਹਾਂ। ਇਸ ਤਰ੍ਹਾਂ ਕੋਈ ਥੋੜ੍ਹਾ ਜਿਹਾ ਮੇਰਾ ਸ਼ਾਮ ਨੂੰ ਮੈਂ cleaning ਰੂਟੀਨ ਰੱਖਿਆ ਸੀ। ਅਤੇ ਹੁਣ ਮੈਂ ਆ ਗਈ ਨੀਚੇ, ਖਾਣੇ ਦਾ ਟਾਈਮ ਹੋ ਰਿਹਾ ਸੀ ਅਤੇ ਮੈਂ ਕਿਹਾ ਚਲੋ ਜਿਹੜੇ ਪਹਿਲਾਂ ਭਾਂਡੇ ਸਾਫ਼ ਕਰੇ ਪਏ ਨੇ ਉਹ ਚੱਕਾਂ। ਔਰ ਖਾਣਾ ਬਣਾਉਣ ਤੋਂ ਪਹਿਲਾਂ ਦੀ ਮੇਰੀ ਆਦਤ ਆ, ਮੈਨੂੰ ਇਹ ਹੁੰਦਾ ਪਹਿਲਾਂ ਮੈਂ ਸਾਰਾ ਕੁਛ ਕਲੀਅਰ ਕਰ ਲਾਂ, ਵੀ ਕਿਚਨ ਦੀ ਸ਼ੈਲਫ ਕਲੀਅਰ ਕਰ ਲਾਂ, ਕੋਈ ਐਕਸਟਰਾ ਸਮਾਨ ਨਾ ਹੋਵੇ, ਭਾਂਡਿਆਂ ਵਾਲੀ ਟੋਕਰੀ ਜਿਹੜੇ ਭਾਂਡੇ ਨੇ ਮੈਂ ਸੁਕਾ ਕੇ ਧਰਦਾ, ਤਾਂ ਕਿ ਖਾਣੇ ਤੋਂ ਬਾਅਦ ਖਾਣੇ ਵਾਲੇ ਭਾਂਡੇ ਆਪਾਂ ਵਾਸ਼ ਕਰਕੇ ਰੱਖ ਸਕੀਏ। ਪਹਿਲਾਂ ਵਾਲੇ ਸੁੱਕੇ ਮੈਂ ਰੱਖਦਾ ਕੈਬਨਿਟਸ ਵਿੱਚ ਟਿਕਾ ਦਾ ਉਹਨਾਂ ਨੂੰ। ਇਹ ਮੈਨੂੰ ਵਧੀਆ ਲੱਗਦਾ। ਫਿਰ ਵੀ ਮੈਂ ਐਂ ਲੱਗਦਾ ਵੀ ਖਾਣਾ ਬਣਾਉਣਾ, ਕੰਮ ਕਰਨਾ ਮੈਨੂੰ ਈਜ਼ੀ ਹੋ ਜੂ ਜੇ ਮੇਰਾ ਆਲਾ ਦੁਆਲਾ ਸਾਫ਼ ਸੁਥਰਾ ਅਤੇ ਖਾਲੀ ਹੋਊਗਾ। ਫਿਰ ਜੇ ਆਲਾ ਦੁਆਲਾ ਭਰਿਆ ਭਰਿਆ ਹੋਵੇ ਨਾ, ਬੜਾ ਅਜੀਬ ਜਿਹਾ ਲੱਗਦਾ, ਮੈਂ ਲੱਗੂ ਆਲੇ ਦੁਆਲੇ ਖਲਾਰਾ ਜਿਹਾ ਪਿਆ, ਕੋਈ ਚੀਜ਼ ਨਹੀਂ ਮਿਲ ਰਹੀ ਹੈ, ਕੀ ਕੁਛ ਹੋਇਆ ਪਿਆ। ਉਹ ਫਿਰ ਆਪਣੀ ਆਦਤ ਬਣ ਜਾਂਦੀ। ਮੇਰੀ ਵੀ ਆਦਤ ਆ, ਖਾਣਾ ਬਣਾਉਣ ਤੋਂ ਪਹਿਲਾਂ ਮੈਨੂੰ ਹੁੰਦਾ ਸ਼ੈਲਫ 'ਤੇ ਕੋਈ ਵੀ ਐਕਸਟਰਾ ਚੀਜ਼ ਨਾ ਹੋਵੇ, ਜਿਹੜੀ ਚੀਜ਼ ਦੀ ਲੋੜ ਆ ਬਸ ਉਹੀ ਹੋਵੇ। ਕਈ ਵਾਰ ਤਾਂ ਹੋ ਜਾਂਦਾ ਕਾਹਲੀ ਕਾਹਲੀ ਵਿੱਚ ਬਹੁਤ ਸਮਾਨ ਖਿਲਰਿਆ ਪਿਆ ਹੁੰਦਾ, ਆਪਾਂ ਨਹੀਂ ਚੱਕ ਸਕਦੇ ਸਾਰਾ ਕੁਛ। ਔਰ ਦਵਿੰਦਰ ਵੀ ਖੜ੍ਹੇ ਕਿਚਨ 'ਚ ਪਤਾ ਨਹੀਂ ਕੀ ਆਪਦਾ ਕੰਮ ਕਰ ਰਹੇ ਸੀ, ਕੀ ਲਈ ਖੜ੍ਹੇ ਸੀਗੇ ਇਹ। ਅਤੇ ਹੁਣ ਹੋ ਗਿਆ ਸੀ ਖਾਣੇ ਦਾ ਟਾਈਮ, ਨਾਲੇ ਮੈਂ ਖਾਣਾ ਬਣਾ ਰਹੀ ਸੀ, ਨਾਲੇ ਮੈਂ ਦਵਿੰਦਰ ਨੂੰ ਸਰਵ ਕਰ ਰਹੀ ਸੀ। ਖਾਣਾ ਬਣਾਉਂਦੇ ਬਣਾਉਂਦੇ ਮੈਂ ਸਾਰਾ ਕੁਛ ਆਪਦੇ ਕੋਲੇ ਰੱਖ ਲੈਂਦੀ ਹਾਂ। ਹਾਂ, ਜਦੋਂ ਫੁਲਕਾ ਹੁੰਦਾ ਤਵੇ 'ਤੇ ਮੈਂ ਉਦੋਂ ਪਹਿਲਾਂ ਪਹਿਲਾਂ ਦਵਿੰਦਰ ਦੀ ਸਬਜ਼ੀ ਪਾ ਦਿੰਦੀ ਹਾਂ, ਜੋ ਵੀ ਇਹਨਾਂ ਨੂੰ ਲੋੜ ਹੁੰਦੀ ਜਿਹੜੀ ਵੀ ਚੀਜ਼ ਦੀ, ਨਾਲ ਨਾਲ ਪਾਉਣ ਲੱਗ ਜਾਂਦੀ, ਨਾਲ ਨਾਲ ਫੁਲਕਾ ਫਿਰ ਮੈਂ ਬਣਾ ਕੇ ਬਸ ਨਾਲ ਦੀ ਨਾਲ ਸਰਵ ਕਰ ਦਿੰਦੀ, ਕਿਉਂਕਿ ਦੋ ਚਾਰ ਤਾਂ ਸਾਡੇ ਫੁਲਕੇ ਹੁੰਦੇ ਨੇਗੇ ਅਤੇ ਫਿਰ ਉਹ ਨਹੀਂ ਠੰਡੇ ਹੋ ਜਾਂਦੇ ਨੇਗੇ। ਇਸ ਤਰ੍ਹਾਂ ਕੁਛ ਮੇਰਾ ਇਹ ਬਸ ਡਿਨਰ ਦਾ ਰੂਟੀਨ ਹੁੰਦਾ।
ਇੱਕ ਤਾਂ ਨਾ ਇਹਨਾਂ ਦੇ ਨਖਰੇ ਬਾਹਲੇ ਨੇ, ਨਮਕ ਬਿਨਾਂ ਸੈਲਡ ਨਹੀਂ ਖਾਣਾ ਹੈਗਾ, ਇਹ ਬੂੰਦੀ ਠੰਡੀ ਹੈ, ਇਹ ਬੂੰਦੀ ਪਤਲੀ ਹੈ, ਇਹ ਗਾੜ੍ਹੀ ਹੈ, ਬਹੁਤਾ ਕੁਛ ਕਰਦੇ ਨੇ। ਤਾਂ ਹਰ ਪ੍ਰਾਹੁਣਿਆਂ ਨੂੰ ਵੀ ਰੋਟੀ ਖਵਾਉਣੀ ਸੌਖੀ ਗੱਲ ਆ, ਪਰ ਇਹਨਾਂ ਨੂੰ ਰੋਟੀ ਖਵਾਉਣੀ ਬਹੁਤ ਔਖੀ ਗੱਲ ਆ।
ਕਿਚਨ ਦਾ ਕੰਮ ਮੇਰਾ ਹੋ ਗਿਆ ਫਿਨਿਸ਼, ਡਿਨਰ ਸਾਡਾ ਕੰਪਲੀਟ ਹੈ, ਕਿਚਨ ਕਲੀਨ ਹੈ, ਭਾਂਡੇ ਮੈਂ ਕਰਦੇ ਸਾਫ਼।
ਸ਼ੈਲਫ ਤੋਂ ਮੈਨੂੰ ਐਂ ਹੁੰਦਾ ਫਿਰ ਸਮਾਨ ਐਕਸਟਰਾ ਚੱਕਦਾ, ਮੈਥੋਂ ਰੱਖਿਆ ਨਹੀਂ ਜਾਂਦਾ। ਸ਼ੈਲਫ ਮੈਨੂੰ ਖਾਲੀ ਵਧੀਆ ਲੱਗਦੀ ਹੈ, ਜਾਂ ਸਿਰਫ ਉਹ ਚੀਜ਼ਾਂ ਜਿਨ੍ਹਾਂ ਬਿਨਾਂ ਸਰਦਾ ਨਹੀਂ, ਜਿਨ੍ਹਾਂ ਨੂੰ ਆਪਾਂ ਨੂੰ ਰੋਜ਼ ਕਾਊਂਟਰ 'ਤੇ ਹੀ ਲੋੜ ਰਹਿੰਦੀ ਹੈ ਨਾ। ਇੱਧਰ ਪਾਣੀ ਗਰਮ ਹੋ ਰਿਹਾ, ਦਵਿੰਦਰ ਦੀ ਬੋਟਲ ਭਰ ਕੇ ਲੈ ਕੇ ਆਉਂਗੀ। ਇੱਧਰ ਮੈਂ ਕੱਢੀ ਦਾਲ ਸਵੇਰ ਲਈ। ਸਵੇਰੇ ਮੈਂ ਊਂ ਤਾਂ ਆਲੂ ਮਟਰ ਪਏ ਨੇ, ਪਰ ਸਾਡੇ ਘਰ ਦੇ ਖਾਂਦੇ ਨਹੀਂ ਖੁਸ਼ ਹੋ ਕੇ, ਕੀ ਕਰਾਂ ਮੈਂ। ਨਾਲ ਮੈਂ ਦਵਿੰਦਰ ਨੇ ਕਿਹਾ ਮੈਨੂੰ, ਕਹਿੰਦੇ ਆਲੂ ਮਟਰ ਕਰ ਲਓ, ਮੈਂ ਕਰ ਲਏ। ਹੁਣ ਉਹ ਡੋਂਗਾ ਭਰਿਆ ਪਿਆ। ਸਵੇਰ ਲਈ ਮੈਂ ਕੱਢੀ ਮੋਠਾਂ ਦਾਲ। ਦਾਲ ਮੇਰੇ ਕੋਲ ਹੈ ਵੀ ਇੰਨੀ ਕੁ ਸੀ ਅਤੇ ਇੰਨੀ ਕੁ ਸਾਨੂੰ ਬਹੁਤ ਹੈ, ਕਿਉਂਕਿ ਸਾਬਤ ਮੋਠ ਦਾਲ ਆ ਅਤੇ ਕਾਫੀ ਜ਼ਿਆਦਾ ਫੁੱਲ ਜਾਂਦੀ ਇਹ। ਇੰਨੀ ਕੁ ਦਾਲ ਬਹੁਤ ਆ। ਇਹਨੂੰ ਮੈਂ ਸਵੇਰੇ ਉੱਠਣ ਸਾਰ, ਜਦੋਂ ਉੱਠੂੰ ਕਿਚਨ 'ਚ ਆਉਂਗੀ, ਗਰਮ ਪਾਣੀ ਕਰਕੇ ਦਾਲ ਨੂੰ ਵਾਸ਼ ਕਰਕੇ ਗਰਮ ਗਰਮ ਪਾਣੀ ਵਿੱਚ, ਬੋਇਲਿੰਗ ਵਾਟਰ 'ਚ ਮੈਂ ਸੋਕ ਕਰ ਦੂੰਗੀ, ਠੀਕ ਹੈ। ਅਤੇ ਤਾਂ ਮੈਂ ਬਾਹਰ ਕੱਢ ਕੇ ਰੱਖਤੀ ਇੱਥੇ, ਮੈਂ ਪਾਣੀ ਗਰਮ ਕਰੂੰ ਕੈਟਲ ਸਵੇਰੇ, ਮੈਨੂੰ ਯਾਦ ਰਹੂਗਾ। ਪਾਣੀ ਹੋ ਰਿਹਾ ਗਰਮ। ਅਤੇ ਬਸ ਇਹ ਸੀ ਮੇਰਾ ਨਾਈਟ ਦਾ ਰੂਟੀਨ ਹੁੰਦਾ। ਅੱਜ ਮੈਂ ਦਹੀਂ ਨਹੀਂ ਜਮਾਈ ਕਿਉਂਕਿ ਮੇਰੇ ਕੋਲ ਆਲਰੇਡੀ ਦਹੀਂ ਪਈ ਸੀ, ਇਸ ਕਰਕੇ ਮੈਂ ਦਹੀਂ ਜਮਾਈ ਨਹੀਂ ਹੈਗੀ। ਅਤੇ ਬਸ ਆਹੀ ਮੇਰਾ ਰੂਟੀਨ ਹੁੰਦਾ ਰਾਤ ਦਾ। ਕਿਚਨ ਹੋ ਗਈ ਕਲੀਨ, ਸਾਰੇ ਕੰਮ ਹੋ ਗਏ ਡਨ। ਜਿਹੜੇ ਕੋਈ ਸਵੇਰ ਦੀ ਤਿਆਰੀ ਹੁੰਦੀ, ਕੋਈ ਦਾਲ ਚਣੇ ਭਿਉਣੇ, ਉਹ ਵੀ ਹੋ ਗਏ। ਦਹੀਂ ਅੱਜ ਜਮਾਉਣੀ ਨਹੀਂ। ਅਤੇ ਅੱਜ ਮੈਂ ਬਣਾਏ ਸੀ ਖੋਏ ਵਾਲੇ ਲੱਡੂ। ਬਹੁਤ ਥੋੜ੍ਹਾ ਜਿਹਾ ਨਾ ਖੋਆ ਫਰਿੱਜ ਵਿੱਚ ਪਿਆ ਸੀਗਾ ਅਤੇ ਬਣਾਉਣਾ ਤਾਂ ਉਹ ਸੀਗਾ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਗਜਰੇਲੇ 'ਚ ਪਾਉਣਾ ਸੀ ਖੋਆ, ਪਰ ਮੈਂ ਕਿਹਾ ਛੱਡੋ ਪਰੇ, ਮਿੱਠਾ ਘਰੇ ਆਏ ਪਿਆ, ਪਹਿਲਾਂ ਜੀਅ ਨਹੀਂ ਕਰਦਾ। ਫਿਰ ਉਹਨਾਂ ਨੂੰ ਲੇਖੇ ਦਾ ਲਾਉਣਾ ਸੀ ਖੋਏ ਨੂੰ, ਕੀ ਕਰੀਏ ਹੈ ਨਾ, ਮੈਨੂੰ ਫਿਰ ਐਂ ਖਰਾਬ ਹੋ ਜੂ, ਕੀ ਕਰਾਂ। ਮੈਂ ਕੁਛ ਨਹੀਂ ਕੀਤਾ, ਜਸਟ ਮੈਂ ਗਰਮ ਕਰਿਆ ਥੋੜ੍ਹਾ ਜਿਹਾ ਪੈਨ 'ਚ ਪਾ ਕੇ ਖੋਆ, ਉਹਦੇ ਵਿੱਚ 2 ਚਮਚ ਵੀ ਆਹ ਪਾ ਲਏ ਦੇਸੀ ਖੰਡ ਦੇ ਪਾ ਲਏ, ਜਾਂ ਪੀਸੀ ਹੋਈ ਚੀਨੀ ਪਾ ਲਓ, ਦੇਸੀ ਖੰਡ ਪਾ ਲਈ ਅਤੇ ਵਿੱਚ ਮੈਂ ਉਹ ਪਾਤਾ ਕੇਵੜਾ ਐਸੈਂਸ ਪਾਤਾ 2-3 ਕੁ ਬੂੰਦਾਂ, ਉਹਦੇ ਨਾਲ ਫਲੇਵਰ ਅੱਛਾ ਹੁੰਦਾ, ਜਿਵੇਂ ਬਾਜ਼ਾਰ ਵਾਲੀ ਮਿਠਾਈ 'ਚ ਫਲੇਵਰ ਜਿਹਾ ਆਉਂਦਾ ਹੁੰਦਾ ਨਾ। ਜਾਂ ਤੁਸੀਂ ਰੋਜ਼ ਵਾਟਰ ਵੀ ਪਾ ਸਕਦੇ ਹੋ। ਅਤੇ ਮੈਂ ਚੱਕ ਕੇ ਲੱਡੂ ਬਣਾ ਤੇ। ਦਵਿੰਦਰ ਕਹਿੰਦੇ ਬਿਲਕੁਲ ਮਿਲਕ ਕੇਕ ਹੈ ਤਾਂ, ਕਹਿੰਦੇ ਮਿਲਕ ਕੇਕ ਵਾਂਗੂ ਟੇਸਟ ਹੈ। ਬਸ ਐਂ ਹੁੰਦਾ, ਮੈਨੂੰ ਐਂ ਹੁੰਦਾ ਵੀ ਚੀਜ਼ ਖਰਾਬ ਹੋਣ ਤੋਂ ਪਹਿਲਾਂ ਪਹਿਲਾਂ ਉਹਨੂੰ ਯੂਟੀਲਾਈਜ਼ ਕਰ ਲਓ ਕਿਵੇਂ ਨਾ ਕਿਵੇਂ, ਹੈ ਨਾ। ਅਤੇ ਇਹ ਹੈਗੇ ਨੇ ਖੋਏ ਵਾਲੇ ਪੇੜੇ, ਇੱਥੇ ਰੱਖ ਤੇ ਮੈਂ ਤਾਂ ਕਿ ਸਾਹਮਣੇ ਦਿਖਣਗੇ ਤਾਂ ਖਾਧੇ ਜਾਣਗੇ, ਠੀਕ ਹੈ। ਇੰਨਾ ਕੁ ਸੀ ਮੇਰਾ ਨਾਈਟ ਦਾ ਰੂਟੀਨ। ਸੋ ਹੁਣ ਕਰਦੇ ਵੀਡੀਓ the and. Video ਦੇਖਣ ਤੁਹਾਡਾ ਬਹੁਤ ਬਹੁਤ thank you. ਅਤੇ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।